ਇੱਕ ਦਿਨ ਹੀ ਦੱਸਿਆ ਵੀ ਮੈਂ ਅੱਜ ਆ ਰਿਹਾ ਵੀ ਟ੍ਰੇਨ ਰਾਹੀਂ। ਲੋਕਾਂ ਦਾ ਪਿਆਰ ਇੰਨਾ ਹੈ, ਪਰ ਫਿਰ ਵੀ ਤੁਸੀਂ ਆ ਦੇਖ ਲਓ, ਨਵੇਂ ਪੁਰਾਣੇ ਸਭ ਇੱਕ ਹੋ ਗਏ। ਉਰੇ ਸਾਰਾ ਲੁਧਿਆਣਾ ਇੱਕ ਹੋ ਗਿਆ ਅੱਜ। ਬਾਕੀ ਪਾਰਟੀਆਂ ਕੈਂਡੀਡੇਟ ਲੱਭ ਲੈਣ, ਕੈਂਡੀਡੇਟ ਨਹੀਂ ਲੱਭਦਾ।
ਲੁਧਿਆਣਾ ਪਹੁੰਚੇ ਤੇ ਰਵਨੀਤ ਸਿੰਘ ਬਿੱਟੂ ਦਾ ਸਟੇਸ਼ਨ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ ਹੈ। ਦੱਸ ਦਈਏ ਕਿ ਭਾਜਪਾ ਵਰਕਰਾਂ ਵੱਲੋਂ ਢੋਲ ਵਜਾ ਕੇ, ਹੱਥਾਂ ਦੇ ਵਿੱਚ ਭਾਜਪਾ ਦੇ ਝੰਡੇ ਫੜ ਕੇ ਰਵਨੀਤ ਸਿੰਘ ਬਿੱਟੂ ਦਾ ਸਵਾਗਤ ਜਿਹੜਾ ਕੀਤਾ ਗਿਆ। ਅੱਜ ਲੁਧਿਆਣਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਵੱਲੋਂ ਰੋਡ ਸ਼ੋਅ ਰਾਹੀਂ ਸ਼ਕਤੀ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾ ਰਿਹਾ ਹੈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਉਹ ਅੱਜ ਪਹਿਲੇ ਦਿਨ ਇੱਥੇ ਪਹੁੰਚੇ ਨੇ ਤੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਤੇ ਪਿਆਰ ਵੀ ਦੇਖ ਕੇ ਸਾਰੇ ਹੈਰਾਨ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਬਾਕੀ ਪਾਰਟੀਆਂ ਨੂੰ ਲੁਧਿਆਣਾ ਦੇ ਵਿੱਚ ਕੋਈ ਉਮੀਦਵਾਰ ਤੱਕ ਨਹੀਂ ਮਿਲ ਰਿਹਾ। ਇਸ ਦੌਰਾਨ ਲੁਧਿਆਣਾ ਦੀ ਭਾਜਪਾ ਦੀ ਸਾਰੀ ਲੀਡਰਸ਼ਿਪ ਮੌਕੇ ਤੇ ਮੌਜੂਦ ਰਹੀ ਹੈ। ਹਾਲਾਂਕਿ ਇਸ ਦੌਰਾਨ ਕਾਫੀ ਭੀੜ ਵੀ ਸੀ, ਜਿਸ ਕਰਕੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਸੀ। ਦੱਸਦੇ ਕਿ ਕਾਫੀ ਦੇਰ ਤੱਕ ਸਟੇਸ਼ਨ ਤੇ ਪਲੇਟਫਾਰਮ ਭਰੇ ਰਹੇ ਤੇ ਬਹੁਤ ਹੀ ਮੁਸ਼ਕਿਲ ਦੇ ਨਾਲ ਰਵਨੀਤ ਸਿੰਘ ਬਿੱਟੂ ਨੂੰ ਭਾਰੀ ਸੁਰੱਖਿਆ ਹੇਠ ਜਿਹੜਾ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਰੋਡ ਸ਼ੋਅ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਜੋ ਕਿ ਲੁਧਿਆਣਾ ਤੋਂ ਸ਼ੁਰੂ ਹੁੰਦੇ ਹੋਏ ਜਗਰਾਉਂ ਪੁਲ ਤੋਂ ਹੁੰਦੀ ਹੋਈ ਨਜ਼ਰ ਆਵੇਗੀ। ਇਸ ਦੌਰਾਨ ਭਾਜਪਾ ਦੇ ਸੀਨੀਅਰ ਲੀਡਰਾਂ ਨੇ ਕਿਹਾ ਹੈ ਕਿ ਭਾਜਪਾ ਇਕਜੁੱਟ ਹੈ ਤੇ ਇਕਜੁੱਟ ਹੋ ਕੇ ਉਹ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕਰਨਗੇ।
ਲੁਧਿਆਣਾ ਪਹੁੰਚੇ ਟਿਕਟ ਮਿਲਣ ਤੋਂ ਬਾਅਦ।
ਆ ਤੁਸੀਂ ਦੇਖ ਰਹੇ ਹੋ, ਹਜੇ ਤਾਂ ਮੈਂ ਇੱਕ ਦਿਨ ਹੀ ਦੱਸਿਆ ਵੀ ਮੈਂ ਅੱਜ ਆ ਰਿਹਾ ਵੀ ਟ੍ਰੇਨ ਰਾਹੀਂ, ਕਿਉਂਕਿ ਮੈਨੂੰ ਪਤਾ ਸੀ ਗਰਮੀ ਬਹੁਤ ਆ, ਲੋਕਾਂ ਦਾ ਪਿਆਰ ਇੰਨਾ ਹੈ, ਪਰ ਫਿਰ ਵੀ ਤੁਸੀਂ ਆ ਦੇਖ ਲਓ, ਨਵੇਂ ਪੁਰਾਣੇ ਸਭ ਇੱਕ ਹੋ ਗਏ। ਉਰੇ ਸਾਰਾ ਲੁਧਿਆਣਾ ਇੱਕ ਹੋ ਗਿਆ ਅੱਜ। ਇਹ ਮੈਨੂੰ ਖੁਸ਼ੀ ਦੀ ਗੱਲ ਆ। ਬਾਕੀ ਪਾਰਟੀਆਂ ਕੈਂਡੀਡੇਟ ਲੱਭ ਲੈਣ, ਕੈਂਡੀਡੇਟ ਨਹੀਂ ਲੱਭਦਾ।